ਉਹ ਇਹ ਤਾਂ
ਲਿਆ ਭਾਜੀ ਕਲੋਜ਼ ਮਰ ਜਾਣ। ਵਾਹ ਸਰ, ਚਾਚਾ ਲੁੱਕ ਗਿਆ ਪਿੱਛੇ।
ਮੈਂ ਨਹੀਂ ਲੁਕਦਾ, ਲੈ ਐਨੂੰ ਆਵਾਂ।
ਚਾਚੇ ਦਾ ਪਲਾਟ ਚਮਕਦਾ ਪੂਰਾ।
ਮੋਰੇ ਫੜਾ ਦੀ ਨੂੰ ਬਣਾ ਲਈਏ।
ਬਸ ਹੋ ਗਿਆ, ਸਰ ਗਿਆ।
ਫੋਨ ਤਾਂ ਨਹੀਂ ਭਰ ਗਿਆ ਤੇਰਾ?
ਕੋਈ ਯਾਰ।
ਅੰਦਰ ਬੋਲਿਆ ਤਾਂ ਹੈ ਦੋ।
ਅ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਹੈਗਾ ਏਐਸਆਈ ਤੇਜਿੰਦਰ ਅ, ਸਿੰਘ ਵੱਲੋਂ ਐਨਐਫਐਲ ਦੇ ਹਸ- ਜਿਹੜਾ ਹਸਪੀਟਲ ਹੈ, ਉਹਦੇ ਨੇੜੇ ਆਪਾਂ ਕੱਚਾ ਰਸਤਾ ਜਾਂਦਾ, ਉੱਥੇ ਜਿਹੜੀ ਹੈ ਤੀਹ ਤਰੀਕ ਨੂੰ ਇੱਕ ਨਾਕਾਬੰਦੀ ਕੀਤੀ ਸੀ। ਉੱਥੇ ਇੱਕ ਜਿਹੜਾ ਵਿਅਕਤੀ ਹੈ, ਉਹ ਪੁਲਿਸ ਨੂੰ ਦੇਖ ਕੇ ਜਿਹੜਾ ਹੈਗਾ ਭੱਜ ਗਿਆ ਤੇ ਪਿੱਛੇ ਮੁੜਨ ਲੱਗਾ ਤੇ ਪੁਲਿਸ ਨੇ ਉਹਨੂੰ ਕਾਬੂ ਕੀਤਾ। ਉਹਦਾ ਨਾਮ ਸੀ ਅਜੇ, ਅੱਜੂ ਵੀ ਕਹਿੰਦੇ, ਸਨ of Ratan Chand. ਪਹਿਲਾਂ ਇਹ double F double F block colony 'ਚ ਰਹਿੰਦਾ ਸੀ, ਹੁਣ ਇਹ ਰਹਿ ਰਿਹਾ ਹੈਗਾ ਇੱਧਰ ਰੇਲਵੇ ਲਾਈਨ ਦੇ ਨਾਲ ਬਰਾਰੀ ਪਿੰਡ ਦੇ ਵਿੱਚ ਜੀ। ਇਹ ਇਹਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੈ ਤੇ ਇਹਦੇ ਕੋਲੋਂ ਜਿਹੜਾ ਹੈਗਾ ਕਰੀਬ ਅਠਾਈ ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਹੈ ਜਿਹੜਾ ਇਹ ਇਹ ਪ੍ਰਾਪਤ ਹੋਇਆ ਸੀ। ਤੇ ਇਸ ਤੋਂ ਇਲਾਵਾ ਇਹਦੇ ਪਰ ਜਿਹੜਾ ਐਫ ਆਈ ਆਰ ਨੰਬਰ ਪੰਜਾਹ ਮਿਤੀ ਤੀਹ ਤਿੰਨ ਪੱਚੀ ਨੂੰ ਜਿਹੜਾ ਹੈਗਾ ਇਹ ਦਰਜ ਕੀਤੀ ਸੀ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ N D P S act ਦੇ ਜੀ।
ਇਹਦੀ ਹਿਸਟਰੀ ਵੀ ਹੈ ਸਰ ਕੋਈ ਐਨਡੀਪੀਐਸ ਨੇ ਕਿਦਾਂ?
ਇਹਦੇ ਪਹਿਲਾਂ ਵੀ ਚਾਰ ਮੁਕੱਦਮੇ ਜਿਹੜੇ ਨੇ ਦਰਜ ਨੇ ਜੀ ਇਸ ਤੇ ਨਸ਼ੇ ਦੇ ਜੀ।
ਠੀਕ ਹੈ।
ਇਹ
ਤੇ ਕਮਰਸ਼ੀਅਲ ਦੇ ਲਾਰਜ ਸਕੇਲ ਤੇ ਅੱਧੇ ਹੀ ਕਰਦੇ ਜਿੱਦਾਂ ਅਠਾਈ ਗ੍ਰਾਮ ਹੁਣ ਮਿਲਿਆ ਕਿ ਪਹਿਲੇ ਬਣਾਈ?
ਪਹਿਲੇ ਹੀ ਰਿਕਵਰੀਜ਼ ਮੈਨੂੰ ਦੇਖਣੀਆਂ ਪੈਣੀਆਂ, ਕਾਫੀ ਪੁਰਾਣੀਆਂ ਹੋਣਗੀਆਂ, ਪਰ ਉਹਦੀ ਇਨਫੋਰਮੇਸ਼ਨ ਹੈਗੀ ਸੀ।
ਹਾਂ,
ਐਡਿਕਟ ਵੀ ਹੈਗਾ ਜੀ ਤੇ ਵੇਚਦਾ ਵੀ ਸੀ, ਕਿਉਂਕਿ ਜਿਹੜਾ
ਅੱਛਾ।
ਇਸ ਕਮਰ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ।
ਨਹੀਂ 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 ਕਮਰਸ਼ੀਅਲ ਦਾ ਸਾਡਾ ਪਿਛਲਾ ਪਰਚਾ ਹੋਇਆ ਸੀ ਜਿਹੜਾ ਬਾਰਾਂ ਟੀਕੇ ਵਾਲਾ ਬੁਪਰੇਨੋਰਫਿਨ ਜਿਹੜਾ ਆਪਾਂ ਅਮਨਦੀਪ ਪਰ ਦਿੱਤਾ ਸੀ, ਉਹ ਕਮਰਸ਼ੀਅਲ ਕੁਆਂਟੀਟੀ ਹੈ, ਨਾਨ ਕਮਰਸ਼ੀਅਲ ਕੁਆਂਟੀਟੀ ਹੈ।
ਕੁਝ ਜਾਂਚ ਤੋਂ ਕੁਝ ਆਇਆ ਜੀ, ਕਿੱਥੋਂ ਲਿਆਂਦਾ, ਕਿਆ ਹੈ, ਕਿੱਦਾਂ?
ਹਾਂ, ਉਹ ਵੀ ਉਹ ਵੀ ਆ ਰਿਹਾ ਜੀ, ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਕੁਝ ਬੰਦੇ ਜਿਹੜੇ ਦੱਸ ਰਿਹਾ ਸੀ ਉਹ ਪਹਿਲਾਂ ਹੀ ਨਸ਼ਾ ਛੁਡਾਊ ਕੇਂਦਰ ਵਿੱਚ ਵੀ ਚਲ ਗਏ ਜੀ, ਉਹ ਉਹਦੇ ਘਰਦਿਆਂ ਨੇ ਚੁਕਾ ਦਿੱਤੇ ਨੇ
ਹੂੰ।
ਉਹ ਸਪਲਾਇਰ ਸੀਗੇ ਜਿਹੜੇ ਨਸ਼ਾ ਨੂੰ ਅਮ,
ਜੀ। ਅਹ ਨਸ਼ਾ ਛੁਡਾਊ ਉਹ ਵੀ ਸੁਣੇ, ਉਹ ਲਾਉਂਦਾ ਵੀ ਸੀ ਜੀ, ਜਿਹੜੇ ਜਿਹਦੀ ਗੱਲ ਕਰ ਰਿਹਾ ਸੀ ਉਹ, ਤੇ ਉਹ ਐਡਿਕਟ ਵੀ ਸੀ ਜੀ ਉਹ, ਮਤਲਬ ਸਪਲਾਈ ਵੀ ਕਰ ਲੈਂਦਾ ਸੀ, ਮਤਲਬ ਕੋਈ ਮਾਲ ਲੈ ਲੈ।
ਸਪਲਾਇਰ ਪਰ ਪਤਾ ਲੱਗ ਰਿਹਾ ਹੈ, ਇਸ- ਇਹਦਾ ਮਤਲਬ ਜਿਹੜੀ ਤੁਹਾਡੀ ਮੁਹਿੰਮ ਹੈ ਉਹ ਬਿਹਤਰ ਤਰੀਕੇ ਨਾਲ ਆਪਣਾ
ਬਿਲਕੁਲ ਜੀ, ਬਿਹਤਰ ਤਰੀਕੇ ਨਾਲ ਚੱਲ ਰਹੀ ਕਿ ਜੇ ਪਬਲਿਕ ਵੀ ਅਵੇਅਰ ਹੋਈ, ਕਿਉਂ ਕੱਲ ਮੈਂ ਇੱਕ ਚਲੋ ਆਫ the record, ਮਤਲਬ ਨਾਂ ਨਹੀਂ ਲੈ ਸਕਦਾ, ਕਿਸੇ ਦੇ ਘਰੇ ਗਿਆ ਸੀ, ਉਹਦੀ ਮੰਮੀ ਐ ਲੱਗੀ ਕਿ ਬੜੀ ਚੰਗੀ ਜੈਂਟਲ ਲੇਡੀ ਹੁੰਦੀ। ਜਦੋਂ ਮੈਂ ਪੁੱਛਣ ਗਿਆ, ਕਹਿੰਦੇ ਸਰ ਅਸੀਂ ਆਪਣਾ ਬੱਚਾ ਤਾਂ ਸੈਂਟਰ 'ਚ ਚੁਕਾ ਦਿੱਤਾ ਹੈ। ਤੇ ਮਤਲਬ ਇਹ ਚੰਗੀ ਗੱਲ ਹੈ। ਪਹਿਲਾਂ ਤਾਂ ਪਿੰਡ ਲੈਵਲ ਤੇ ਮੈਂ ਮੀਟਿੰਗਾਂ ਕੀਤੀਆਂ ਨੇ, ਆਪਾਂ ਪੰਜ ਪਿੰਡ, ਨਿੱਕੂ ਨੰਗਲ ਜੀ, ਉਸ ਤੋਂ ਬਾਅਦ ਅਹ, ਸਮਿੱਥ ਉਹਨਾਂ ਦਾ ਪਿੰਡ ਆਪਣਾ ਤਲਵਾੜਾ, ਉਸ ਤੋਂ ਬਾਅਦ ਆਪਣਾ ਡਾਕਟਰ ਸਾਹਿਬ ਦਾ ਪਿੰਡ ਜੀ। ਇਹ ਜਿਹੜੇ ਤਿੰਨ ਚਾਰ ਪਿੰਡ ਹੈ, ਇਹਨਾਂ ਨਾਲ ਅਸੀਂ ਮੀਟਿੰਗਾਂ ਕੀਤੀਆਂ। ਕੁਝ ਪਿੰਡ ਜਿਹੜੇ ਬਿਲਕੁਲ ਡਰੱਗ ਫ੍ਰੀ ਨੇ, ਜਿੱਦਾਂ ਰਾਏਪੁਰ ਲੋਅਰ ਹੈ, ਰਾਏਪੁਰ ਅੱਪਰ ਹੈ, ਇਹ ਟੋਟਲੀ ਫ੍ਰੀ ਨੇ। ਇੱਕ ਜਿਹੜੇ ਸਾਡੇ ਸਮਾਜ ਸੇਵੀ ਨੇ, ਉਹਨਾਂ ਦਾ ਬੀਕਾਪੁਰ ਪਿੰਡ ਪੈਂਦਾ। ਉਹ ਜਿਹੜੇ ਇੱਦਾਂ ਦੇ ਕੁਝ ਪਿੰਡ ਨੇ ਜਿਹੜੇ ਬਿਲਕੁਲ ਡਰੱਗ ਫ੍ਰੀ ਨੇ, ਮਤਲਬ ਇਹਨਾਂ ਤੇ ਮੋਟੀਵੇਸ਼ਨ ਹੈ ਮਿਲਦੀ ਹੈ। ਤੇ ਇਹਨਾਂ ਨੂੰ ਇਹ ਵੀ ਕਿਹਾ ਕਿ ਤੁਹਾਡੇ ਪਿੰਡ ਲਾਉਂਦਾ, ਤੇ ਨਿੱਕੂ ਨੰਗਲ ਦੇ ਸਰਪੰਚ ਨੇ ਤਾਂ ਉਹਦੇ ਘਰਦਿਆਂ ਨੂੰ ਵੀ ਮੈਸੇਜ ਦਿੱਤਾ। ਹੋ ਸਕਦਾ ਉਹਨਾਂ ਦੀ ਐਫਰਟਸ ਨਾਲ ਲੋਅਰ ਨਿੱਕੂ ਨੰਗਲ ਦੇ ਉਹਨਾਂ ਦੇ ਘਰ ਦੇ ਨੂੰ ਮੈਸੇਜ ਪਹੁੰਚਿਆ, ਉਹਨੇ ਆਪਣਾ ਮੁੰਡਾ ਜਿਹੜਾ ਉਹ ਸੈਂਟਰ ਚੁਕਾਤਾ। ਬਾਕੀ ਮੈਂ ਵੈਰੀਫਾਈ ਵੀ ਕਰੂੰਗਾ ਉਹ ਸੈਂਟਰ ਕਿੱਥੇ ਗਿਆ ਹੈ, ਕਿੱਥੇ ਨਹੀਂ ਗਿਆ ਜੀ।
ਇਹ ਮੁ-
ਉਹ
ਸਰ, ਮੁੰਡਾ ਫੜਿਆ ਕਾਹਦੀ ਕਾਹਦੇ ਪਰ ਸੀਗਾ ਜੀ?
ਕੁੱਲ ਮਿਲਾ ਕੇ
ਬਾਈਕ ਪਰ ਸੀਗਾ, ਕਾਹਦੇ ਪਰ?
ਇਹ ਪੈਦਲ ਜਾ ਰਿਹਾ ਸੀ ਸਰ।
ਅੱਛਾ, ਹਿਮਾਚਲ ਤੇ ਪੰਜਾਬ ਦਾ ਬਾਰਡਰ ਵੀ ਹੈਗਾ ਸਰ ਉੱਥੇ ਜੀ, ਹੋ ਸਕਦਾ ਹਿਮਾਚਲ ਦਾ ਸੰਪਰਕ ਹੋਵੇ।
ਹਾਂਜੀ, ਚਲੋ ਉਹ ਚਲੋ ਹੁਣ ਆਪਾਂ ਸਟੇਟ ਨੂੰ ਤਾਂ ਨਹੀਂ ਕਹਿ ਸਕਦੇ, ਹੋ ਸਕਦਾ ਕਿੱਥੋਂ ਲਿਆਇਆ ਮਤਲਬ ਇਹ
ਹਿਮਾਚਲ ਦਾ ਵੀ ਕੋਈ ਪਰਚਾ ਹੈਗਾ ਇਹਨਾਂ ਬੰਦਿਆਂ ਦੇ ਕੋਲ?
ਇਹਦੇ ਤੇ ਨਹੀਂ ਹੈਗਾ, ਦੂਜੇ ਤੇ ਹੈਗਾ ਸੀ ਜਿਹੜਾ ਆਪਣਾ ਤਿੰਨ ਸੌ ਸੱਤ ਵਾਲਾ ਦੋਸ਼ੀ ਅਰੈਸਟ ਕੀਤਾ, ਉਹ 'ਚ ਹਿਮਾਚਲ ਦਾ ਹੀ ਪਰਚਾ ਸੀ ਐਨਡੀਪੀਐਸ ਦਾ ਜੀ ਉਹਦੇ ਤੇ।
ਅੱਛਾ, ਪਰ ਉਹ ਫਰਾਰ ਹੈਗੇ ਉੱਥੋਂ, ਜੇਲ੍ਹ ਕੱਟਿਆ।
ਉਹਨੇ ਉਹ ਤਾਂ ਜੇਲ੍ਹ ਕੱਟਿਆ ਹੈ ਨਾ ਜੀ ਉੱਥੋਂ ਕੱਟਿਆ, ਇਹ ਤਾਂ ਆਪਾਂ ਕੋਲ ਲੜਿੰਦਾ ਸੀ, ਉਹ ਅਸੀਂ ਫੜ ਲਿਆ ਸੀ।
ਇੱਕ ਆਮ ਚਰਚਾ ਹੈ ਸਰ ਵੀ ਡਰੱਗ ਫੜਿਆ ਜਾਂਦਾ, ਡਰੱਗ ਮਨੀ ਦੀ ਚਰਚਾ ਨਹੀਂ ਹੋ ਰਹੀ ਕਾਫੀ ਟਾਈਮ ਤੋਂ।
ਦੇਖੋ, ਜਿਹੜੀ ਡਰੱਗ ਮਨੀ ਹੈ ਜੀ, ਡਰੱਗ ਮਨੀ ਜਦੋਂ ਦਾ ਕੋਈ ਬੰਦਾ ਕਿਸੇ ਨੂੰ ਸੇਲ ਕਰਦਾ ਹੋਵੇ ਆਪਸ ਦੇ ਵਿੱਚ, ਉਸ ਟਾਈਮ ਜਿਹੜੀ ਡਰੱਗ ਮਨੀ ਉਹ ਫੜੀ ਜਾਂਦੀ ਹੈ। ਮੰਨ ਲਓ ਮੈਂ ਕਿਸੇ ਤੋਂ ਸਮਾਨ ਲੈ ਰਿਹਾ, ਕਈ ਵਾਰ ਜਿਹੜੀ ਉਹ ਹੁੰਦੀ ਕਿ ਆਪਾਂ ਜੇਬ ਚੋਂ ਪੈਸੇ ਨਿਕਲਣੇ ਆ, ਉਹ ਫਿਰ ਥੋੜ੍ਹੀ ਪ੍ਰੂਵ ਕਰਨੀ ਵੀ ਮੁਸ਼ਕਿਲ ਹੋ ਜਾਂਦੀ। ਅਗਰ ਇਹ ਹਾਈ ਸਕੇਲ ਤੇ ਰਿਕਵਰੀ ਹੁੰਦੀ ਹੈ ਤਾਂ ਉਹਦੇ ਕੋਲ ਨੋ ਡਾਊਟ ਡਰੱਗ ਮਨੀ ਜਿਹੜੀ ਹੈਗੀ, ਜੇ ਰਿਕਵਰੀ ਕਮਰਸ਼ੀਅਲ ਹੋਊਗੀ ਤਾਂ ਡਰੱਗ ਮਨੀ ਜ਼ਰੂਰ ਮਿਲ ਸਕਦੀ ਹੈਗੀ। ਸਾਡੇ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਐਂ ਕਿ ਕਮਰਸ਼ੀਅਲ ਦੀ ਜਿਹੜੀ ਜਿੰਨੇ ਕੁ ਮੈਨੂੰ ਐਫਰਟਸ ਹੈ ਉਹ ਥੋੜ੍ਹੀ ਜਿਹੀ ਘੱਟ ਚੱਲਦੀ ਹੈ, ਮਤਲਬ ਜਿਹੜੀ ਰਿਕਵਰੀਆਂ ਹੁੰਦੀਆਂ ਇੰਨੀ ਗ੍ਰਾਮ ਹੀ ਹੁੰਦੀਆਂ। ਕਮਰਸ਼ੀਅਲ ਜਿਹੜੀ ਹੈਗੀਆਂ ਉਸ ਹਾਈ ਲੈਵਲ ਤੇ ਨਹੀਂ ਹੈ, ਕਿਉਂਕਿ ਜਿਹੜਾ ਕਮਰਸ਼ੀਅਲ ਐਨਡੀਪੀਐਸ ਦਾ ਉਹ ਕਾਫੀ ਹਾਈ ਰੇਟ ਵਿੱਚ ਉਹਦੀ ਵੈਲਿਊ ਹੁੰਦੀ ਹੈ, ਉਹਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ, ਇੰਨੇ ਪੈਸੇ ਕਈ ਅਮੀਰ ਬੰਦਾ ਹੀ ਲਾ ਸਕਦਾ, ਕਿਉਂਕਿ ਉਹ ਲੱਖਾਂ ਵਿੱਚ ਚੱਲ ਜਾਂਦੀ ਉਹਦੀ ਵੈਲਿਊ।
ਇਸ ਇਲਾਕੇ ਦੇ ਵਿੱਚ ਕੋਈ ਵੱਡਾ ਤੁਹਾਨੂੰ ਪਤਾ ਲੱਗ ਰਿਹਾ ਕੋਈ ਸਪਲਾਇਰ ਹੈ ਜਾਂ ਕੋਈ ਜਾਣਕਾਰੀ ਹੈ, ਇਨਪੁਟ ਮਿਲ ਰਿਹਾ ਕੋਈ ਇਸ ਤਰੀਕੇ ਦਾ?
ਇਨਪੁਟ ਜਿਹੜਾ ਸਮਗਲਰਸ ਨੇ ਜੀ, ਸਾਡੇ ਪਿੱਛੇ ਇੱਕ ਐਸਟੀਐਫ ਨੇ ਕਾਰਵਾਈ ਕੀਤੀ ਹੈ ਜੀ, ਉਹ ਤਾਂ ਅਰੈਸਟ ਹੋਏ ਨੇ, ਉਹ ਆਲਰੇਡੀ ਜਿਹੜੇ ਹੈਗੇ ਬੰਦੇ ਅਰੈਸਟ ਹੋ ਚੁੱਕੇ ਨੇ ਜਿਹੜੇ ਪੈਸੇ ਇਨਵੈਸਟ ਕਰਦੇ ਸੀ। ਬਾਕੀ ਤਾਂ ਜਿਹੜੇ ਹੈਗੇ ਹੈ ਜੀ, ਕੋਈ ਗੱਲ ਹੈ ਨਹੀਂ।